ਤੇ ਕੱਦੂ ਇੰਨੇ ਤੇ ਟੋਕਰਾ ਭਰਿਆ ਕੱਦੂਆਂ ਦਾ ਤੇ ਮੈਂ ਲੈ ਗਿਆ ਤੇ ਨੱਬੇ ਪੈਸੇ, ਨੱਬੇ ਪੈਸੇ ਵੱਟੇ, ਨੱਬੇ ਪੈਸੇ ਇੱਕ ਟੋਕਰਾ ਕੱਦੂਆਂ ਦੇ ਨੱਬੇ ਪੈਸੇ ਮੈਂ ਚੱਕ ਕੇ ਉਵੇਂ ਲਿਆ।
ਹੂੰ।
ਮੈਂ ਵੰਡ ਦੇ ਲੋਕਾਂ ਨੂੰ, ਭੈਣ ਦੇ ਪਸ਼ੂਆਂ ਨੂੰ ਪਾ ਦੇ ਵੱਢ ਵੱਢ ਕੇ।
ਸਹੀ ਗੱਲ ਆ।
ਮੈਂ ਮੈਂ ਬੋਲੀ ਇੱਥੇ ਲੈ ਗਿਆ ਉਹ ਉੱਥੇ ਹੀ। ਮੈਂ ਕਿਹਾ ਮੈਂ
ਤੇ ਮੁੜ ਕੇ ਕੀ ਹੋਇਆ ਨਾ, ਫਿਰ ਉਹ ਜਸਵੰਤ ਬੋਲੀ ਤੇ ਲੈ ਗਏ ਅਸੀਂ, ਤੋੜ ਕੇ ਲੈ ਕੇ ਸਿਰ ਤੇ ਚੱਕ ਕੇ ਲੈ ਕੇ ਆਉਂਦੇ ਸੀਗੇ। ਹੁਣ ਤਾਂ ਜੇ ਕਿਸੇ ਨੇ ਦੁਕਾਨ ਤੇ ਜਾਣ ਨਾਲ ਪਹਿਲਾਂ ਮੋਟਰਸਾਈਕਲ ਭਾਲਦੇ ਆ।
ਹੂੰ।
ਸਿਰ ਤੇ ਚੱਕ ਕੇ ਲੈ ਗਏ ਅਸੀਂ ਤੇ ਉੱਥੇ ਉਹੀ ਗੱਲ ਚਾਚੇ ਵਾਲੀ, ਦੋ ਦੋ ਰੁਪਈਏ ਟੋਕਰੇ ਦੇ, ਵੀਹ ਵੀਹ ਪੱਚੀ ਪੱਚੀ ਕਿਲੋ ਵਿੱਚ ਖਰਬੂਜੇ ਦੇ।
ਹੂੰ। ਅੱਛਾ। ਅੱਛਾ।
ਤੇ ਉਹ ਬਾਬਾ ਆਂਦਾ ਕਿ ਚੱਕੋ ਇਹਨੂੰ, ਅਖੇ ਪੁੱਠੇ
<laughs>
ਘਰੇ ਲਿਆਂਦੇ, ਘਰੇ ਕੁਛ ਜਵਾਕਾਂ ਨੂੰ ਵੰਡ ਤੇ ਤੇ ਕੁਛ ਪ- ਪਸ਼ੂਆਂ ਨੂੰ ਪਾ ਤੇ।
ਹੂੰ।
ਫਿਰ ਆਂਦਾ ਦੋ ਰੁਪਈਆਂ ਦਾ ਕੀ ਵੱਟਣਾ ਆਂਦਾ ਪਾ ਕੇ।
<laughs>
ਚੰਗੇ ਚੰਗੇ ਜਿਹੜੇ ਉਹ ਚੱਕ ਕੇ ਖਾ ਜਾਂਦੇ ਸੀ ਉੱਥੇ।
ਕਿੱਡੇ ਕਿੱਡੇ ਸੀ ਖਰਬੂਜੇ?
ਛਿਆਹਠ
ਖਰਬੂਜੇ ਬਹੁਤ ਤਗੜੇ ਸੀ ਯਾਰ।
ਆਇਆ।
ਸਤਾਹਠ ਅਠਾਹਠ ਤੇ ਮੰਡੀ ਜਾਂਦੇ ਸੀ ਪੜ੍ਹਨ।
ਹਾਂ।
ਸਤਾਹਠ ਅਠਾਹਠ ਦੇ ਵਿੱਚ ਚੌਦਾਂ ਰੁਪਈਏ ਨੂੰ ਇੱਕ ਬੋਰੀ ਮਿਰਚਾਂ ਦੀ, ਐਡੀਆਂ ਐਡੀਆਂ ਮਿਰਚਾਂ ਆਪਣੀਆਂ ਬਈ ਇਹ ਚੌਦਾਂ ਰੁਪਈਏ ਵੱਟੇ ਜਾਂਦੇ ਸੀ ਇੱਕ ਬੋਰੀ ਮਿਰਚਾਂ ਦੀ ਦੇ ਪੰਦਰਾਂ ਵੀਹ ਕਿਲੋ ਤੇ ਚੌਦਾਂ ਰੁਪਈਏ ਸਾਫ਼ ਤੇ ਬੋਰੀ ਦੇ ਹੀ ਸਾਫ਼ ਕਰ
ਇਹ ਹੂੰ।
ਵੀਹ ਕਿਲੋ ਮਿਰਚਾਂ ਦੇ ਪੰਦਰਾਂ ਰੁਪਏ।
ਦਿੰਦੇ ਸੀ। ਚੌਦਾਂ।
ਉਹ ਪੁੱਛਦੇ ਹੀ ਕੋਈ ਨਹੀਂ ਹੁੰਦਾ ਸੀ ਉਹਨੂੰ, ਸਾਰੇ ਬੀਜਦੇ ਸੀਗੇ।
ਹਾਂ, ਐਡੀਆਂ ਐਡੀਆਂ ਮਿਰਚਾਂ, ਐਡੀਆਂ
ਹਾਂ।
ਆਪਣੇ ਜਿਹੜਾ ਪਰਲੇ ਢਾਈ ਕਿੱਲੇ ਨਾ ਚਾਚੇ ਵਾਲੇ,
ਐਡੀਆਂ ਲੰਮੀਆਂ ਲੰਮੀਆਂ।
ਹਾਂ।
ਐ ਲੰਮੇ ਕਰਨ ਵਾਲੇ ਚਾਚੇ ਟਿੱਬੇ ਆ ਚਾਚਾ ਜਿੱਥੇ, ਇੱਥੇ ਖਰਬੂਜੇ ਸੀ।
ਹੂੰ।
ਐਡਾ ਝੂਠ ਮਾਰ ਕੇ ਚਾਚਾ ਚਰਨ ਵੀ ਸੀਗਾ, ਉਹਨੇ ਬੜਾ ਤਕਾਇਆ ਤੋੜਨ ਨੂੰ, ਪਰ ਨਹੀਂ ਫੋ ਪਿਆ, ਬਾਪੂ ਦੀ ਨਿਗਾਹ ਬਹੁਤ ਸੀਗੀ।
ਹੂੰ। ਹੂੰ। ਅੱਛਾ।
ਇਹ ਇਹ ਲਿਆ ਚਾਚਾ ਬਟਨ ਵਾਲਾ ਕਾਚੂ, ਐ ਬਟਨ ਤੇ ਖੁੱਲਦਾ ਹੁੰਦਾ ਸੀ ਉਹ।
ਅੱਛਾ। ਅੱਛਾ।
ਉਹ ਅਸੀਂ ਤੋੜ ਜਾਂਦੇ ਜੀ ਖਰਬੂਜੇ।
ਹੂੰ।
ਇੱਕ ਖੱਖੜੀ ਵਾਹਵਾ ਲੰਮੀ ਸਾਰੀ।
ਹੂੰ।
ਵੱਡੀ ਸੀ ਭੈਣ ਚੋਦ ਲੰਮੇ,
ਹੁਣ ਤਾਂ ਅਗਲਾ ਕਹੂਗਾ ਗਾ ਹੋਵੇ, ਹੁਣ ਤਾਂ ਅਗਲਾ ਕਹੂਗਾ ਗੱਪ ਮਾਰਦੇ ਆ।
ਹਾਂ।
ਓਡੀ ਲੰਮੀ ਸੀ। ਬ- ਬ- ਮੈਂ ਇੱਕ ਤਾਂ ਖੱਖੜੀ ਮੈਂ ਚੱਕ ਲਿਆ ਇੱਥੇ, ਚੱਕ ਕੇ ਆਇਆ, ਮੋਢੇ ਤੇ ਚੱਕ ਕੇ ਲਿਆ ਕਿਤੋਂ ਜੇ ਇੱਕ ਉੱਥੇ ਸੀ ਖਾ ਲਈ ਇੱਕ।
ਹਾਂ।
ਤੇ ਮੁੜ ਕੇ ਉਹ ਕੀ ਹੈ ਨਾ, ਉਹ ਬਟਨ ਵਾਲਾ ਕਾਚੂ ਲਿਆਂਦਾ ਚਾਚੇ ਨੇ, ਖੋਲ੍ਹਿਆ, ਖੋਲ੍ਹ ਕੇ ਇਹਨਾਂ ਨੂੰ ਵਿਚਾਲੋਂ ਵੱਢੀ, ਤਿੰਨ ਟੋਟੇ ਕਰਕੇ ਫਿਰ ਵੀ ਐੜੀਆਂ ਐੜੀਆਂ ਫਾੜੀਆਂ ਬਣ ਗਈਆਂ ਉਹਦੀਆਂ,
ਹੂੰ। ਹੂੰ। ਅ।
ਬੜੀ ਲੰਮੀ ਖੱਖੜੀਆਂ ਸੀ ਭੈਣ ਚੋਦ ਦੀਆਂ, ਬੱਲੇ ਦੀ ਤਿੰਨ ਹੀ ਖੱਖੜੀਆਂ ਲੱਗੀਆਂ ਨੂੰ ਲੱਗੀਆਂ ਇੰਨੀਆਂ, ਓਡੀ ਖੱਡੀ ਲ- ਖੱਖੜੀ ਲੰਮੀ ਨਹੀਂ ਵੇਖੀ ਮੁੜ ਕੇ।
ਪੌਣੇ ਪੌਣੇ ਫੁੱਟ ਦੀਆਂ। ਕਮਾਲ ਹੀ ਹੋ ਗਈ ਜਮਾਂ। ਉਹ ਯਾਰ ਹੁਣ ਵੀਹ ਨਹੀਂ ਮਿਲਣਾਗਾ।
ਐਡੀ ਖੱਪੀ ਖੱਖੜੀ ਲੰਮੀ।
ਹਾਂ। ਕੀ ਆ ਆਉਣਾ।
ਕਿਹੜਾ ਹੈ?